ਇਹ ਨਹਿਰ ਆ ਘੋਲੀਏ ਤੇ ਚੜੈਕ ਵਾਲੀ। ਘੋਲੀਏ ਤੇ ਚੜੈਕ ਦੇ ਸੰਨ ਚ ਆ ਨਹਿਰ ਇਹ। ਤੇ ਪਾਣੀ ਵੇਖੋ ਕਿਵੇਂ ਸਿਰਾ ਪਾਣੀ ਆ, ਐਂ ਚਾਹੀਦੀਆਂ ਸਾਰੇ Punjab 'ਚ ਨਹਿਰਾਂ। ਤੇ ਝੋਨੇ ਦਾ ਫਿਕਰ ਨਹੀਂ ਰਹਿੰਦਾ ਮੁੜ ਕੇ ਨਹਿਰ ਦਾ ਪਾਣੀ ਇੰਨਾ ਹੋਵੇ। ਹੁਣ ਨਹੀਂ ਤਾਂ ਜਿੱਥੇ ਲਾਈਟ ਖਰਾਬ ਆ ਉੱਧਰ, ਤੇ ਬਾਕੀ ਔੜ ਲੱਗੀ ਪਈ ਸਾਰੇ ਪਾਸੇ, ਲਾਈਟ ਲੂਟ ਘੱਟ ਆਉਂਦੀ ਜਿੱਥੇ, ਤੇ ਨਹਿਰੀ ਪਾਣੀ ਹੈ ਨਹੀਂ, ਉਹਨਾਂ ਦਾ ਬਹੁਤ ਮੰਦਾ ਹਾਲ ਆ। ਇਹੋ ਜਿਹੀਆਂ ਨਹਿਰਾਂ ਹੋਣ ਕਿਤੇ Punjab 'ਚ ਸਾਰੇ, ਜਿੱਥੇ ਪਾਣੀ ਪੈਂਦਾ ਹੋਵੇ, ਫੇਰ ਨਜ਼ਾਰਾ ਆਉਂਦਾ ਵਾਹੀ ਕਰਨ ਦਾ। ਨਹਿਰ ਵੀ ਪੂਰੀ ਡਬਲ ਆ ਤੇ ਪਾਣੀ ਵੀ ਜਾਂਦਾ ਵੇਖੋ ਇੱਧਰ ਕਿਵੇਂ ਕਾਰ ਵਾਂਗੂ ਜਾਂਦਾ। ਮੋਘੇ ਲੱਗੇ ਹੁਣ ਵੱਡੇ, ਤੇ ਮੋਘੇ ਦੇ ਨੇੜੇ ਹੋਵੇ ਵਾਹਣ, ਤੇ ਝੋਨਾ ਦਾ ਫਿਰ ਜਿਹੜਾ ਮਰਜ਼ੀ ਲਾਈ ਤੁਰਿਆ। ਪਰ ਨਹਿਰਾਂ ਹੈ ਨਹੀਂ ਨਾ, ਨਿੱਕੇ ਨਿੱਕੇ ਸੂਏ ਜਿਹੇ ਆਮ ਪਿੰਡਾਂ 'ਚ ਤਾਂ, ਉਹ ਪਾਣੀ ਨਾਲ ਕੁਛ ਨਹੀਂ ਬਣਦਾ। ਆਹ ਤਾਂ ਹੋਈ ਨਾ ਨਹਿਰ।